ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਲਓ ਜੀ, ਇੱਧਰ ਮੰਮੀ ਤੇ ਭਾਬੀ ਨੇ ਫੇਰ ਧਰ ਲਈ ਸੀ ਕੜਾਈ। ਇਹ ਕਰ ਰਹੀਆਂ ਨੇ ਆਪਦਾ ਉਹੀ ਫੇਵਰੇਟ ਕੰਮ, ਪਿੰਨੀਆਂ ਪਿੰਨੀਆਂ ਖੇਡੀ ਜਾਂਦੀਆਂ ਰਹਿੰਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਤੁਸੀਂ ਠੀਕ ਠਾਕ ਹੋਵੋਗੇ।
ਹਾਂ, ਤੁਸੀਂ ਠੀਕ ਠਾਕ ਹੋਵੋਗੇ। ਹਾਂਜੀ, ਸਾਰੇ ਠੀਕ ਠਾਕ ਆ ਜੀ, ਹਨਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਲਿਆਂ ਦਾ।
ਇਹ ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਸ਼ੌਕ ਆ ਤਾਂ ਇੰਨਾ ਛੋਟਾ ਲਿਆ?
ਉਦੋਂ ਫਿਰ
ਗਰਮੀ ਲੱਗਦੀ ਸੀ।
ਅੱਛਾ, ਗਰਮੀ ਲੱਗਦੀ ਸੀ। ਚਲੋ ਠੀਕ। ਹਾਂਜੀ, ਆਪਾਂ ਆ ਗਏ ਹਾਂ ਹੁਣ ਸਕੂਲੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਧਰ ਸਾਹਮਣੇ ਆ ਕੇ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਸਾਡੇ ਨਵੇਂ ਬਲੌਗ ਵਿੱਚ।
ਹਾਏ, ਨਵੇਂ ਵਲੌਗ ਦੇ ਵਿੱਚ। ਰਨੂ ਤਾਂ ਬਾਹਲਾ ਕਿਊਟ ਬੋਲਦੀ ਆ। ਨੀਤੂ ਦੇਖੋ ਉਧਰ, ਸਤਿ ਸ਼੍ਰੀ ਅਕਾਲ ਬੁਲਾ ਕੇ ਫਟਾਫਟ ਟੀਵੀ ਦੇ ਮੂਹਰੇ ਗਈ ਆ। ਬਸ ਆਉਂਦਿਆਂ ਸਾਰ ਟੀਵੀ, ਟੀਵੀ, ਟੀਵੀ। ਹੋਰ ਇਹ ਕੁੜੀ ਨੂੰ ਕੋਈ ਕੰਮ ਨਹੀਂ ਸਕੂਲੋਂ ਆ ਕੇ। ਪੜ੍ਹ ਪੁੜ ਵੀ ਲਿਆ ਕਰ ਭੈਣੇ, ਨਹੀਂ ਸਾਰੇ ਕਹਿਣਗੇ ਵੀ ਊਂ ਤਾਂ ਤੁਹਾਡੀ ਕੁੜੀ ਮੈਡਮ ਆ, ਹਨਾ? ਮੈਨੂੰ ਕਹਿਣਗੇ ਊਂ ਤਾਂ ਤੁਹਾਡੀ ਦੀਦੀ ਮੈਡਮ ਆ ਤੇ ਪੜ੍ਹਦੀਆਂ ਹੈ ਨਹੀਂ। ਮੇਰਾ ਤੁਸੀਂ ਹਜਾ ਲਵਾਉਂਗੀਆਂ ਸਕੂਲੋਂ ਨੀਤੂ। ਲਓ ਜੀ, ਇੱਧਰ ਬਹਿ ਗਈ ਨੀਤੂ ਆ ਕੇ। ਲੈ ਲੈ, ਕੀ ਗੱਲ ਹੋ ਗਈ? ਆਹ ਗਲਾ ਘੁੱਟਣਾ? ਹਾਏ, ਹੋ ਗਿਆ ਨੀਤੂ ਟੀਵੀ ਦਾ ਹਾਲ। ਆਪਾਂ ਸਕੂਲੋਂ ਆਏ ਆ ਤੇ ਹੁਣ ਮੈਂ ਪੀਣੀ ਆ ਚਾਹ, ਹਨਾ? ਸਕੂਲ 'ਚ ਅੱਜ ਮੈਂ ਸੱਚ ਸਕੂਲ 'ਚ ਚਾਹ ਵੀ ਨਹੀਂ ਪੀਤੀ। ਅੱਜ ਮੈਂ ਸਵੇਰ ਦੀ ਚਾਹ ਹੁਣ ਪੀਣੀ ਆ, ਪਹਿਲੀ ਚਾਹ। ਵੈਸੇ ਮੋਸਟਲੀ ਮੇਰੀ ਚਾਹ ਪਹਿਲੀ ਘਰੇ ਆ ਕੇ ਹੁੰਦੀ ਆ, ਹਨਾ? ਲਓ ਵੀ ਆਪਾਂ ਪੀਣੀ ਆ ਚਾਹ। ਅੱਜ ਆਪਾਂ ਚਾਹ ਪਿੰਨੀਆਂ ਨਾਲ ਹੀ ਪੀਣੀ। ਬਾਕੀ ਤਾਂ ਸਾਰੇ ਜਣੇ ਕਹਿੰਦੇ ਅਸੀਂ ਤਾਂ ਹੁਣੀ ਪੀ ਕੇ ਹਟੇ ਚਾਹ, ਤੇ ਆਪਾਂ ਪਾ ਦਿੰਦੇ ਹੁਣ ਫਿਰ ਦੁੱਧ 'ਚ ਪੱਤੀ, ਹਨਾ? ਜਦੋਂ ਆਪਾਂ ਪੀਣੀ ਹੀ ਇਕੱਲਿਆਂ ਨੇ ਆ, ਫਿਰ ਹੁਣ ਆਪਾਂ ਥੋੜ੍ਹੀ ਜਿਹੀ ਸ਼ਾਹੀ ਤਰੀਕੇ ਨਾਲ ਚਾਹ ਬਣਾ ਲੈਂਦੇ ਹਾਂ ਨਾ ਆਪਾਂ ਜ਼ਰੂਰੀ। ਚਲੋ ਜੀ, ਥੋੜ੍ਹਾ ਜਿਹਾ ਪਾਤਾ ਹੁਣ ਗੁੜ ਵੀ। ਗੁੜ ਤਾਂ ਸ਼ੱਕਰ ਹੀ ਬਣਾਇਆ ਪਿਆ ਭਾਬੀ ਨੇ ਕੁੱਟ ਕੁੱਟ ਕੇ। ਓਏ ਹੋਏ ਹੋਏ ਹੋਏ, ਇਹ ਤਾਂ ਮਿੰਟ 'ਚ ਹੀ ਉਬਾਲਾ ਆ ਗਿਆ। ਚਲੋ ਵਧੀਆ, ਕਿਉਂਕਿ 4 ਵਜੇ ਪਏ ਤੇ ਦਿਨ ਦੀ ਹਜੇ ਮੈਂ ਪਹਿਲੀ ਚਾਹ ਪੀਣੀ ਆ। ਤੇ ਇੱਧਰੋਂ ਬੀਬੀਆਂ ਕਹਿੰਦੀਆਂ ਅਸੀਂ ਤਾਂ ਜੀ ਬਿਜ਼ੀ ਆ, ਹਨਾ, ਕਿਉਂਕਿ ਉਹ ਬਣਾ ਰਹੀਆਂ ਨੇ ਪਿੰਨੀਆਂ ਅੱਜ ਫੇਰ। ਭਰਾ ਨਾ ਮੇਰਾ ਹੈ ਨਾ ਯੂਕੇ ਬਾਹਰ ਲੰਡਨ ਰਹਿੰਦਾ, ਭਰਾ ਭਰਜਾਈ। ਤੇ ਚਲੋ ਜੀ, ਭਰਾ ਦੀ ਫਰਮਾਇਸ਼ ਸੀ, ਫਿਰ ਮੰਮੀ ਹੋਰਾਂ ਨੇ ਅੱਜ ਧਰ ਲਈ ਕੜਾਹੀ। ਹੁਣ ਉਹਨਾਂ ਲਈ ਸਪੈਸ਼ਲ ਅੱਜ ਪਿੰਨੀਆਂ ਬਣ ਰਹੀਆਂ ਨੇ, ਖੋਏ ਵਾਲੀਆਂ ਵੀ ਤੇ ਚੌਲਾਂ ਵਾਲੀਆਂ ਵੀ। ਹਾਂਜੀ, ਤਾਂ ਚਾਹ ਆਪਣੀ ਹੋ ਚੁੱਕੀ ਹੈ ਰੱਜ ਰੱਜ ਕੇ ਕਮਲੀ। ਤੇ ਇੱਧਰੋਂ ਫਿਰ ਮੈਂ ਪਿੰਨੀਆਂ ਵੀ ਦੋ ਪਾ ਲਿਆਂਦੀਆਂ ਓਨੇ ਟਾਈਮ 'ਚ, ਹਨਾ। ਚਾਹ ਬਣਾਈ ਅੱਜ ਆਪਾਂ ਆਪਦੇ ਕੱਲਿਆਂ ਦੇ ਲਈ, ਕਿਉਂਕਿ ਮੰਮੀ ਹੋਰੀ ਕਹਿੰਦੇ ਅਸੀਂ ਤਾਂ ਹਜੇ ਹੁਣੇ ਬਣਾ ਕੇ ਪੀਤੀ ਆ। ਐਂ ਕਰਦੀਆਂ ਪਤਾ, 5-7 ਮਿੰਟਾਂ ਦੇ ਨਾਲ ਵੀ ਕਈ ਵਾਰੀ ਮੇਰੀ ਵੇਟ ਨਹੀਂ ਕਰਦੀਆਂ ਇਹ। ਮੈਂ ਫਿਰ ਵੀ ਪੁੱਛ ਲਿਆ, ਮੈਂ ਕਿਹਾ ਜੇ ਤੁਸੀਂ ਪੀਣੀ ਆ ਤਾਂ ਦੱਸ ਦਿਓ। ਕਹਿੰਦੇ ਨਾ ਨਾ, ਅਸੀਂ ਤਾਂ ਹਜੇ ਹੁਣੇ ਪੀ ਕੇ ਕੱਪ ਰੱਖਿਆ। ਚਲੋ ਵੀ ਆਪਾਂ ਹੁਣ ਪੀਣੇ ਚਾਹ, ਨਾਲ ਲੈ ਲਈਏ ਇੱਕ ਕੌਲੀ ਬਾਟੀ, ਹਨਾ।
ਉਹਦੇ ਨਾਲ ਚਾਹ ਜ਼ਿਆਦਾ ਸਵਾਦ ਲੱਗੂਗੀ। ਲਓ ਜੀ, ਹੋ ਗਈ ਆਪਣੀ ਚਾਹ ਰੈਡੀ, ਜਿਹੜੀ ਕਿ ਹੁਣ ਮੈਂ ਇਕੱਲੀ ਨੇ ਪੀਣੀ, ਅੱਜ ਮੈਂ ਕਿਸੇ ਨੂੰ ਨਹੀਂ ਚਾਹ ਦਿੱਤੀ, ਨੀਤੂ ਨੂੰ ਨਹੀਂ ਪੁੱਛਣੀ। ਅੱਜ ਆਪਾਂ ਖਾਂਦੇ ਹਾਂ ਖੋਏ ਦੀਆਂ ਪਿੰਨੀਆਂ, ਹਨਾ, ਬਣਾ ਕੇ ਰੱਖੀਆਂ ਪਈਆਂ ਸੀਗੀਆਂ, ਕਿੰਨੇ ਦਿਨ ਹੋ ਗਿਆ। ਮੰਮੀ ਪਾਪਾ ਤਾਂ ਖਾ ਲੈਂਦੇ ਆ, ਕੇਲ ਵੀਰਾ ਵੀ ਖਾ ਲੈਂਦਾ ਹਨਾ, ਭਾਬੀ ਵੀ ਖਾ ਲੈਂਦੀ, ਮੈਂ ਖਾਣੀ ਆ ਭੁੱਲ ਜਾਂਦੀ। ਮੈਂ ਸਕੂਲ 'ਚ ਤਾਂ ਲੈ ਕੇ ਜਾਂਦੀ ਹਾਂ, ਜੇ ਕਦੇ ਯਾਦ ਆ ਜਾਵੇ ਤਾਂ ਖਾ ਲੈਂਦੀ ਹਾਂ, ਨਹੀਂ ਐਂ ਮੁੜ ਆਉਂਦੀ ਆ। ਪਿੰਨੀ ਤਾਂ ਮੇਰੀ ਨੀਤੂ ਤੇ ਰਣੂ ਨੇ ਵੰਡਾ ਲਈਆਂ ਹਨਾ, ਪਰ ਚਾਹ ਨਹੀਂ ਕਹਿੰਦੀ ਅਸੀਂ ਪੀਣੀ। ਚਾਹ ਮੈਂ ਇਕੱਲੀ ਨਹੀਂ ਪੀਤੀ ਆ। ਚਾਹ ਸੱਚੀ ਬਹੁਤ ਘੈਂਟ ਸੀ, ਦੁੱਧ 'ਚ ਪੱਤੀ ਪਾਈ ਸੀ ਨਾ, ਜਮਾਂ ਲਾਜਵਾਬ ਹੀ ਬਣੀ ਸੀ ਅੱਜ ਤਾਂ। ਵੈਸੇ ਮੇਰੇ ਨਾ ਸਕੂਲ 'ਚ ਆਂਟੀ ਵੀ ਇੱਦਾਂ ਹੀ ਬਣਾ ਕੇ ਦਿੰਦੇ ਹੁੰਦੇ ਆ, ਕਿਉਂਕਿ ਮੈਂ ਦੁੱਧ ਲੈ ਕੇ ਨਾ ਅੱਧਾ ਕਿਲੋ ਨੇੜੇ ਦੁੱਧ ਹੁੰਦਾ ਤੇ ਫਿਰ ਦੋ ਜਾਂ ਤਿੰਨ ਜਣਿਆਂ ਨੇ ਪੀਣੀ ਹੁੰਦੀ ਤਾਂ ਆਂਟੀ ਫਿਰ ਉਹ ਵੀ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੁੰਦੇ ਆ। ਅੱਜ ਮੈਂ ਕਿਹਾ ਘੈਂਟ ਵਾਲੀ ਚਾਹ ਮੇਰੀ ਭਾਬੀ ਨੇ ਕਰ ਦਿੱਤੀ ਹੈਗੀ ਆ ਮਿਸ।
ਕਿਉਂ, ਅੱਜ ਪੀਤੀ ਨਹੀਂ?
ਇੰਨੀ ਘੈਂਟ ਚਾਹ ਬਣੀ ਸੀ ਨਾ, ਮੈਂ ਤਾਂ ਹੀ ਤੁਹਾਨੂੰ ਸੱਚੀ ਆਨੀ ਹੁੰਦੀ ਆ ਵੀ ਕਦੇ ਕਦੇ ਚੰਗੀ ਚੀਜ਼ ਖਾ ਪੀ ਲੈਣੀ ਚਾਹੀਦੀ ਆ।
ਅਸੀਂ ਵਧੀਆ ਚੀਜ਼ ਖਾਂਦੇ ਹਾਂ।
ਹਾਂ ਸੱਚੀ, ਮੈਨੂੰ ਐਂ ਤਾਂ ਜਿਹੜੀ ਚੀਜ਼ ਮੈਂ ਬਣਾਉਣੀ ਉਹ ਬੜੀ ਘੈਂਟ।
ਆਪਦੀ ਮਸ਼ਹੂਰੀ ਕਰ ਲਈ ਅਗਲਾ।
ਆਪਦੀ ਮਸ਼ਹੂਰੀ ਨਹੀਂ ਪਤਾ ਕਿੰਨੀ ਕਿੰਨੀ ਘੈਂਟ ਬਣੀ ਸੀ ਚਾਹ, ਬੜੀ ਘੈਂਟ ਬਣੀ ਸੀਗੀ। ਇੱਧਰ ਬਸ ਫੋਨ ਸਕਰੋਲਿੰਗ, ਫੋਨ ਸਕਰੋਲਿੰਗ। ਪਿੰਨੀਆਂ ਕਦੋਂ ਕੁ ਵੱਟਣੀਆਂ?
ਸ਼ਾਮ ਨੂੰ ਹਜੇ ਬਾਅਦ ਵਿੱਚ।
ਸ਼ਾਮ ਨੂੰ ਵੱਟਣੀਆਂ, ਠੀਕ ਹੈ। ਚਲੋ ਵੀ ਓਨਾ ਚਿਰ ਆਪਾਂ ਫਿਰ ਆਪਾਂ ਆ ਗਏ ਹੁਣ ਫੇਰ ਆਪਦੀ ਸੀਟ ਤੇ ਵਾਪਸ। ਫਿਰ ਓਨਾ ਚਿਰ ਮੈਂ ਕਰਦੀ ਹੁਣ ਵਲੌਗ ਐਡਿਟ ਹੈ ਨਾ, ਕਿਉਂਕਿ ਮੇਰਾ ਵਲੌਗ ਵੀ ਨਹੀਂ ਐਡਿਟ ਕੀਤਾ ਤੇ 5 ਦੇ ਕਰੀਬ ਹੋ ਗਿਆ ਟਾਈਮ, 4:45 ਹੋ ਚੁੱਕੀ ਹੈ, 7 ਵਜੇ ਨੂੰ ਪਬਲਿਕ ਕਰਨਾ, ਠੀਕ ਹੈ। ਚਲੋ ਜੀ, ਹੁਣ ਫਿਰ ਮੈਂ 7 ਵਜੇ ਨੂੰ ਫਟਾਫਟ ਵਲੌਗ ਐਡਿਟ ਕਰਕੇ ਅਪਲੋਡ ਕਰਾਂ। ਲਓ ਵੀ ਹੋ ਗਏ ਆਪਾਂ ਫ੍ਰੀ ਤੇ ਆ ਗਏ ਸਿੱਧਾ ਰਸੋਈ ਦੇ ਵਿੱਚ ਤੇ ਇੱਧਰ ਭਾਬੀ ਨੇ ਧਰੀ ਹੋਈ ਸ਼ੱਕਰਕੰਦੀ।
ਸ਼ਕਲ ਗੰਦੀ, ਸ਼ਕਲ ਗੰਦੀ, ਸ਼ਕਲ ਗੰਦੀ, ਸ਼ਕਲ ਗੰਦੀ।
ਮੈਂ ਤਾਂ ਭੁੱਲ ਗਈ ਸ਼ੱਕਰਗੰਦੀ, ਹਰ ਕੀ ਦੀ ਸ਼ੱਕਰਗੰਦੀ, ਸ਼ੱਕਰਗੰਦੀ। ਅੱਛਾ, ਅਜੇ ਵੀ ਪਏ ਹੋਇਆ, ਇਹੀ ਬਣਾਉਣੇ ਅੱਜ?
ਨਹੀਂ ਬਣਾਉਣੀ ਮੈਂ ਪਾਉਣੀ ਆ।
ਲਓ ਵੀ ਆ ਸਾਡਾ ਮਸ਼ਰੂਮ ਦਾ ਡੱਬਾ ਪਿਆ ਸੀ ਉਦੋਂ ਦਾ ਲਿਆ ਕੇ ਰੱਖਿਆ ਪਿਆ।
ਆਹ ਸੱਚੀ ਉਹ ਬੰਦ ਗੋਭੀ ਦੀ ਪਈ ਆ, ਮੈਂ ਹੁਣ ਪਾ ਦੇਣੀ ਚੀਜ਼ ਪਰ ਸਵਾਦ ਹੀ ਨਹੀਂ ਬਣੀ।
ਹਾਂ, ਕਿਉਂ ਬੰਦ ਗੋਭੀ ਕਾਹਤੋਂ ਪਸ਼ੂ ਚੀਰ ਕੇ ਪਾ ਦੇਣੀ ਆ?
ਬਾਹਲੇ ਦਿਨਾਂ ਦੀ ਪਈ ਆ, ਬਾਅਦ ਚ ਜੰਮ ਜੂ ਉੱਤੇ।
ਹਾਂ, ਇੰਨਾ ਭੈੜਾ ਮੂੰਹ ਬਣਾਇਆ ਗੋਭੀ ਦੇ ਨਾਂ ਤੇ।
ਹੋਰ ਸੱਚੀ।
ਠੀਕ ਹੈ। ਲਓ ਜੀ, ਅੱਜ ਆਪਾਂ ਖਾਵਾਂਗੇ ਖੁੰਬਾਂ ਦੀ ਤੇ ਸੋਇਆ ਪਨੀਰ ਦੀ ਸਬਜ਼ੀ ਭੁਰਜੀ, ਠੀਕ ਹੈ, ਤੇ ਨਾਲ ਸ਼ੱਕਰਗੰਦੀ ਦਾ, ਨਾਲ ਆਪਾਂ ਖਾਵਾਂਗੇ ਸ਼ੱਕਰਗੰਦੀ ਦਾ
ਸ਼ਕਲ ਗੰਦੀ ਦਾ, ਸ਼ਕਲ ਗੰਦੀ ਦਾ।
ਕੀ ਬਣਾਉਂਦੇ ਹੁੰਦੇ, ਚਾਟ। ਨਾਲ ਆਪਾਂ ਖਾਵਾਂਗੇ ਸ਼ੱਕਰਕੰਦੀ ਦੀ ਚਾਟ, ਠੀਕ ਹੈ। ਚਾਟ ਮੈਂ ਬਣਾਵਾਂ ਫਿਰ? ਹਾਂ, ਕਿਉਂਕਿ ਮੇਰੇ ਤੋਂ ਜ਼ਿਆਦਾ ਵਧੀਆ ਤਾਂ ਕੋਈ ਚਾਟ ਚੂਟ ਬਣਾ ਹੀ ਨਹੀਂ ਸਕਦਾ ਹਨਾ, ਤੇ ਚਾਟ ਬਣਾਉਣੀ ਆ ਮੈਂ ਤੇ ਭਾਬੀ ਲਾਊਗੀ ਹੁਣ ਮਸ਼ਰੂਮ ਤੇ ਸੋਇਆ ਪਨੀਰ ਨੂੰ ਤੜਕਾ ਹਨਾ। ਭਾਬੀ ਬਣਾਊਗੀ ਭੁਰਜੀ ਖੁੰਬਾਂ ਦੀ ਤੇ ਸੋਇਆ ਪਨੀਰ ਦੀ। ਤੇ ਉਧਰ ਸ਼ੱਕਰਕੰਦੀ ਸਾਡੀ ਬੋਇਲ ਹੋ ਚੁੱਕੀ ਆ, ਉਬਲ ਗਈ।
ਨਾ, ਹਜੇ ਨੂੰ ਵੀ 5 ਮਿੰਟ ਰਹਿ ਗਏ।
ਚਲੋ ਕੋਈ ਗੱਲ ਨਹੀਂ, ਅਸੀਂ ਵੇਟ ਕਰ ਲੈਂਦੇ ਹੁੰਦੇ ਆ ਨਾ ਵੀ ਲੈ। ਚਲੋ ਜੀ, ਆਪਾਂ ਕਰਦੇ ਹੁਣ ਵੇਟ। ਲਓ ਜੀ, ਉਧਰ ਮੰਮੀ ਪਾਪਾ ਪਾ ਰਹੇ ਨੇ ਗੱਡੀ ਦੇ ਉੱਪਰ ਕਵਰ। ਮੈਂ ਭਾਵੇਂ ਭੁੱਲ ਜਾਂ ਪਰ ਪਾਪਾ ਨਹੀਂ ਭੁੱਲਦੇ ਗੱਡੀ ਤੇ ਕਵਰ ਪਾਉਣਾ, ਟਾਈਮ ਨਾਲ ਹੀ ਢੱਕ ਦਿੰਦੇ ਆ। ਅੱਜ ਬੱਦਲਵਾਈ ਹੋਈ ਪਈ ਆ ਹਨਾ, ਦੇਖੋ ਕਿਹੋ ਜਿਹਾ ਮੌਸਮ ਹੋਇਆ ਪਿਆ ਅੱਜ, ਪੂਰਾ ਬੱਦਲ ਬੱਦਲ ਹੋਇਆ ਪਿਆ ਹੈ। ਪਿੰਡਾਂ 'ਚ ਰਹਿਣ ਵਾਲਿਆਂ ਦੀ ਇਹ ਖਾਸੀਅਤ ਹੈ ਨਾ, ਆਪਾਂ ਨੂੰ ਪੂਰਾ ਕਲੀਅਰ ਮੌਸਮ ਦਿਸਦਾ ਹੈ। ਉਹ ਦਰਖਤ ਜਿਹਾ ਕਿੰਨਾ ਸੋਹਣਾ ਲੱਗ ਰਿਹਾ। ਬਾਬਾ ਜੀ ਕਿੰਨਾ ਲੇਟ ਪੜੀ ਜਾਂਦਾ ਹਨਾ, ਬੜਾ ਲੇਟ ਹੋ ਗਿਆ। ਲਓ ਵੀ ਇੱਧਰ ਬਣਾ ਰਹੀ ਹੈ ਭਾਬੀ ਸਬਜ਼ੀ, ਮਟਰ, ਮਸ਼ਰੂਮ, ਪਿਆਜ਼, ਹਰੀ ਮਿਰਚ, ਲਸਣ, ਅਦਰਕ ਪਾ ਦਿੱਤਾ ਹੈ। ਇੱਧਰ ਟੋਫੂ ਨੂੰ ਰੋਸਟ ਕਰਕੇ ਰੱਖ ਲਿਆ। ਟੋਫੂ ਦੇਖਣ 'ਚ ਬੜਾ ਲਜ਼ੀਜ਼ ਲੱਗ ਰਿਹਾ, ਪਰ ਨਮਕ ਨਹੀਂ ਪਾਇਆ। ਸਟਿਲ ਬਹੁਤ ਸਵਾਦ ਹੈ, ਬਹੁਤ ਸਵਾਦ, ਬਹੁਤ ਸਵਾਦ, ਕੀ ਬਾਤ, ਵੈਰੀ ਗੁੱਡ, ਵੈਰੀ ਗੁੱਡ। ਹੈ ਕੀ ਕੁੱਟਿਆ ਜਾ ਰਿਹਾ ਜੀ? ਅੱਛਾ, ਮੈਂ ਕਿਤੇ ਲਸਣ ਅਦਰਕ ਪਾਤਾ। ਜਲਦੀ ਕਰੋ ਫਿਰ ਇਹ ਤਾਂ, ਜਲਦੀ ਕਰੋ ਫਿਰ, ਇਹ ਤਾਂ ਆਲਮੋਸਟ ਡਨ ਹੈ। ਹਾਂ ਜੀ ਕਰਦਾ ਹੀ ਖਾ ਗਿਆ ਨਾ। ਸ਼ੱਕਰਕੰਦੀ ਵੀ ਹੋ ਚੁੱਕੀ ਹੈ ਬੋਇਲ। ਕੱਟ ਲਏ ਮੈਂ ਫਟਾਫਟ ਪਿਆਜ਼, ਹਨਾ, ਕਿਉਂਕਿ ਪਿਆਜ਼ ਤੇ ਨਿੰਬੂ ਇਹਦੇ ਚ ਵੱਧ ਪਾਉਣਾ ਪੈਣਾ ਨਾ, ਕਾਲੀ ਮਿਰਚ ਵੀ, ਨਹੀਂ ਤਾਂ ਨਾ ਸ਼ੱਕਰਕੰਦੀ ਗਲ ਜਿਹੇ ਚ ਲੱਗੀ ਜਾਂਦੀ ਹੁੰਦੀ ਹੈ ਨਾ, ਤਾਂ ਉਹਦੇ ਲਈ ਫਿਰ ਮੈਨੂੰ ਹੁੰਦਾ ਵੀ ਵਿੱਚ ਪਿਆਜ਼ ਪਾਉਣਾ ਜ਼ਰੂਰੀ ਆ, ਨਿੰਬੂ ਵੀ ਤੇ ਕਾਲੀ ਮਿਰਚ ਵੀ। ਜਲਦੀ ਜਲਦੀ ਲੈ ਕੇ ਜਾਵਾਂ ਛਿੱਲ ਕੇ। ਲਓ ਵੀ ਮੈਂ ਚੀਰ ਲਿਆ ਸੀ ਥੋੜਾ ਜਿਹਾ ਟਮਾਟਰ ਵੀ, ਹਨਾ। ਇੱਧਰ ਪਿਆਜ਼ ਤੇ ਨਿੰਬੂ ਵੀ ਮੈਂ ਕੱਟ ਕੇ ਰੱਖ ਲਿਆ। ਸ਼ੱਕਰਕੰਦੀ ਮੈਂ ਛਿੱਲ ਲਈ, ਟਾਈਮ ਲੱਗ ਗਿਆ ਬਹੁਤ ਜ਼ਿਆਦਾ, ਠੰਡੀ ਹੋ ਗਈ ਆ। ਹੁਣ ਮੈਂ ਲੈ ਕੇ ਜਾਣੀ ਆ ਫਟਾਫਟ ਪਾ ਕੇ। ਸਭ ਤੋਂ ਪਹਿਲੀ ਕੋਲੀ ਬਾਪੂ ਲਈ। ਸੱਚ ਲੈ ਨਮਕ ਮਿਰਚ ਭਾਬੀ ਫੜਾਈ ਉਹ ਡੱਬੀ ਜੀ। ਅੱਧੇ ਕੰਮ ਤਾਂ ਆਪਾਂ ਭਾਬੀ ਨੂੰ ਧੱਕੇ ਨਾਲ ਨਾਲ ਕਰਵਾ ਲੈਣੇ ਹੁਣ। ਲੈ ਲੈ ਬਈ, ਹੁਣ ਪਾ ਦਈਏ ਆਪਾਂ ਨਿੰਬੂ ਭਰ ਭਰ ਕੇ, ਹਨਾ, ਇਸੇ ਨਾਲ ਹੀ ਟੇਸਟ ਹੋਣਾ, ਇਹ ਨਾ ਕੋਈ ਖੱਟੀਆਂ ਕਰਦੇ ਜਮਾ। ਸਾਡਾ ਇਹ ਬਣਾ ਕੇ ਰੱਖਿਆ ਹੋਇਆ ਹੈਗਾ ਲੱਸੀ ਵਾਲਾ ਨਮਕ, ਇਹਦੇ 'ਚ ਮੈਂ ਬੜਾ ਕੁਛ ਪਾਇਆ ਹੋਇਆ, ਸਾਰਾ ਕੁਛ ਆਪਾਂ ਮਸਾਲੇ ਮਸੂਲੇ ਘਰੇ ਬਣਾ ਕੇ ਰੱਖੀਦੇ ਆ, ਕਿਉਂਕਿ ਹਨਾ। ਹਾਂਜੀ ਪਾਪਾ, ਮੂੰਗਫਲੀ ਖਾਣੀ ਹੈ? ਇੱਕ ਮਿੰਟ, ਮੈਂ ਤਾਂ ਸ਼ੱਕਰਕੰਦੀ ਬਣਾਈ ਆ, ਆ ਗਈ। ਲਓ ਵੀ ਰੱਖ ਲਿਆ ਆਪਾਂ ਚਮਚ, ਪਾ ਲਿਆ ਨਿੰਬੂ ਨੂੰਬੂ, ਹੋ ਚੁੱਕੀ ਆ ਆਪਣੀ ਸ਼ੱਕਰਕੰਦੀ ਵਾਲੀ ਚਾਟ ਰੈਡੀ।
ਕੀ ਹੈ?
ਸ਼ੱਕਰਕੰਦੀ ਚਾਟ ਚੱਕੋ ਵੀ। ਐਡਾ ਵੱਡਾ ਕੌਲਾ ਤਾਂ ਮੇਰਾ ਸੀ ਮੰਮੀ, ਵੱਡਾ ਕੌਲਾ।
ਬਸ ਆ ਵੀ ਬਹੁਤ
ਹੋਰ ਤੁਹਾਨੂੰ ਪਤਾ ਨਹੀਂ ਕਿ ਕੌਲਾ ਕਿਹੜੇ ਬੰਦੇ ਦਾ ਹੁੰਦਾ। ਆ ਤੁਹਾਡੀਆਂ ਕੌਲੀਆਂ ਤੇ ਉਹ ਮੇਰਾ ਕੌਲਾ ਪਿਆ। ਯਮੀ ਯਮੀ। ਪਾਪਾ ਕੋਲ ਮੂੰਗਫਲੀ ਦੇ ਕੇ ਆਵਾਂ ਨਾ, ਭਾਬੀ ਦੇਖੀ ਜਾਂਦੀ ਇੱਧਰ। ਹੁਣ ਅੱਜ ਵਾਲਾ ਵਲੌਗ ਨੂਰ ਦੇ ਬਰਥਡੇ ਵਾਲਾ। ਹਾਂਜੀ ਦੱਸੋ ਜੀ ਕਿਵੇਂ ਬਣੀ ਸ਼ੱਕਰਕੰਦੀ?
ਬਹੁਤ।
ਬਹੁਤ ਸ਼ਾਦ, ਬਹੁਤ ਸ਼ਾਦ ਹੈ ਨਾ। ਹਾਂ, ਰੇਹੜੀ ਵਾਲੇ ਵਾਂਗੂ।
ਜਿਵੇਂ ਰੇਹੜੀਆਂ ਵਾਲੇ
ਹਾਂ, ਕੱਲੇ ਸੌਸ ਜੀ ਨਹੀਂ ਪਾਈ ਹੈ ਨਾ, ਉਹ ਵੀ ਹੈਗੀ ਹੈ ਤਾਂ ਹੈ ਕਿਸਾਨ ਕੈਚਅਪ, ਪਰ ਉਹ ਮੈਂ ਪਾਈ ਨਹੀਂ ਹੈਗੀ, ਮੈਂ ਕਿਹਾ ਫਿਰ ਪਾਪਾ ਵੀ ਨਹੀਂ ਖਾਂਦੇ। ਇੱਧਰ ਚੱਲ ਰਿਹਾ ਸਾਡਾ ਮਨਾਲੀ ਵਾਲਾ ਵਲੌਗ ਤੇ ਸ਼ੱਕਰਕੰਦੀ ਅਸੀਂ ਖਾ ਲਈ ਹੈ ਤੇ ਹੁਣ ਮੈਂ ਲੈ ਕੇ ਆਉਣੀ ਰੋਟੀ। ਆਹ ਆਏ ਦੇਖ ਕੇ ਐਂ ਜੀ ਕਰਦਾ ਨਾ ਫਿਰ ਦੁਬਾਰਾ ਜਾਈਏ। ਇੱਕ ਵਾਰੀ ਫੇਰ ਤੋਂ ਰਸੋਈ ਦੇ ਵਿੱਚ, ਤੇ ਇੱਧਰ ਭਾਬੀ ਮੇਰੀ ਪਕਾ ਰਹੀ ਹੈ ਰੋਟੀਆਂ।
ਆਮ ਤੌਰ ਤੇ ਨਾ ਮੈਂ ਬਹੁਤ ਕਮਲ ਮਾਰਦੀ ਹਾਂ। ਹਾਂ, ਵੈਸੇ ਕਦੇ ਕਦੇ ਉਂਝ ਸਿਆਣੇ ਹੋ ਜਾਈਦਾ ਹੈਗਾ ਹਨਾ, ਉਂਝ ਮੈਂ ਬਹੁਤ ਕਮਲ ਮਾਰਦੀ ਹਾਂ ਰੀਅਲ ਲਾਈਫ ਦੇ ਵਿੱਚ। ਸਬਜ਼ੀ ਆਪਣੀ ਆਪਣੀ ਨਹੀਂ, ਭਾਬੀ ਨੇ ਸਬਜ਼ੀ ਬਣਾ ਕੇ ਕਰ ਦਿੱਤੀ ਹੈ ਤਿਆਰ, ਬਹੁਤ ਹੀ ਘੈਂਟ।
ਬਸ ਨਹੀਂ ਨਾ ਹੋਰ ਵੀ ਬਹੁਤ
ਵੈਸੇ ਤਾਂ ਅਸੀਂ ਹੈ ਨਾ ਸ਼ੱਕਰਕੰਦੀ ਵੀ ਖਾ ਲਈ, ਪਰ ਉਹਦੇ ਨਾਲ ਉਹ ਕੁਛ ਬਣਿਆ ਜਿਹਾ ਨਹੀਂ ਨਾ ਹੈਗਾ। ਹੁਣ ਮੈਂ ਲੈ ਕੇ ਜਾਂਦੀ ਹਾਂ ਮੇਰੇ ਤੇ ਮੰਮੀ ਦੇ ਲਈ ਰੋਟੀ। ਵੈਸੇ ਸਬਜ਼ੀ 'ਚ ਪਹਿਲਾਂ ਹੀ ਘਿਓ ਬਹੁਤ ਜ਼ਿਆਦਾ ਹੈ, ਤੇਲ ਵੱਧ ਪਾਇਆ ਹੋਇਆ ਤੜਕੇ 'ਚ ਨਾ। ਚਲੋ ਬਈ, ਸਾਰਿਆਂ ਨੂੰ ਐਂ ਹੁੰਦਾ ਨਾ ਸ਼ਾਇਦ ਸੋਇਆ ਪਨੀਰ ਤੇ ਨਾ ਮਸ਼ਰੂਮ ਜਿਹੀਆਂ ਸਵਾਦ ਨਹੀਂ ਲੱਗਦੀਆਂ, ਤਾਂ ਫਿਰ ਅਸੀਂ ਤਾਂ ਫਿਰ ਤੜਕਾ ਵੱਧ ਪਾ ਕੇ ਖਾ ਲੈਂਦੇ ਹੁੰਦੇ ਆ। ਆਜੋ ਮੰਮੀ, ਆਜੋ ਆਜੋ ਆਜੋ।
ਨੀਨਾ, ਇੰਨਾ ਸਵਾਦ ਬਣਿਆ ਨੀਨਾ, ਆਹ ਤਾਂ ਬਹੁਤ ਸਵਾਦ ਬਣਿਆ ਮੇਰਾ।
ਹੈ ਲੈ ਮੰਮੀ ਨੇ ਇੱਧਰ ਕੰਮ ਕਰ ਲਿਆ ਫਿਰ ਸ਼ੁਰੂ। ਮੰਮੀ, ਪਹਿਲਾਂ ਰੋਟੀ ਖਾ ਲਓ ਨਾ। ਅੱਜ ਬਣ ਰਹੀਆਂ ਨੇ ਹੁਣ ਸਪੈਸ਼ਲ ਪਿੰਨੀਆਂ ਯੂਕੇ ਵਾਲਿਆਂ ਲਈ। ਪੰਜਾਬੀਆਂ ਨੇ ਤਾਂ ਖਾ ਲਈਆਂ, ਅਸੀਂ ਤਾਂ ਵਾਧੂ। ਆਹਾ ਹਾ ਹਾ ਹਾ, ਕਿਆ ਬਾਤ, ਕਿਆ ਬਾਤ ਹੀ ਹੋਈ ਪਈ ਆ ਹਨਾ। ਮੈਨੂੰ ਸੁੱਕੀ ਸਬਜ਼ੀ ਨਾ ਰੋਟੀ ਤੇ ਰੱਖ ਕੇ ਖਾਣੀ ਪਸੰਦ ਆ, ਮੰਮੀ ਨੂੰ ਏਦਾਂ, ਸਾਰਿਆਂ ਨੂੰ ਏਦਾਂ ਹੀ ਪਸੰਦ ਆ ਹਨਾ।
ਮੈਨੂੰ ਵੀ।
ਹਾਂਜੀ, ਰਿਵਿਊ ਦਿਓ ਜੀ, ਕਿਵੇਂ ਬਣੀ ਆ?
ਬਹੁਤ ਵਧੀਆ।
ਲੋ ਵੀ, ਖਾ ਕੇ ਰੋਟੀ ਤੇ ਆ ਗਏ ਇੱਧਰ ਫੇਰ ਕੰਮ ਬੰਦੇ ਪਿੰਨੀਆਂ ਵਾਲੀ ਸਾਈਡ।
ਪਿੰਨੀਆਂ ਵੀ। ਯੂਕੇ ਵਾਲੀਆਂ ਪਿੰਨੀਆਂ ਇਹ।
ਇਹ ਯੂਕੇ ਵਾਲਿਆਂ ਦੀਆਂ ਪਿੰਨੀਆਂ, ਹਰ ਚੀਜ਼ ਦੇ ਯੂਕੇ ਵਾਲੇ ਮਾਮਾ। ਰਤਨ ਕਹਿ ਦਿੰਦਾ ਮੇਰਾ ਮਾਮਾ ਯੂਕੇ ਵਾਲਾ। ਅੱਜ ਇੱਕ ਵਾਰੀ ਫੇਰ ਤੋਂ ਬਣ ਰਹੀਆਂ ਨੇ ਘਰੇ ਪਿੰਨੀਆਂ। ਡਿਨਰ ਟਾਈਮ ਸਾਡਾ ਹੋ ਗਿਆ ਸੀ, ਰੋਟੀ ਅਸੀਂ ਖਾ ਲਈ ਆ। ਲਓ ਜੀ, ਪਿੰਨੀਆਂ ਵੱਟਦੇ ਆ ਸਾਰ। ਹੁਣ ਇੱਧਰ ਆ ਗਿਆ ਹੈ ਦੁੱਧ ਦਾ ਕੱਪ। ਮੈਨੂੰ ਇਹ ਲੱਗਦਾ ਜਿਵੇਂ ਅਸੀਂ ਨਾ ਸਾਰਾ ਟੱਬਰ ਹੈ ਨਾ ਖਾਣ ਪੀਣ ਲਈ ਹੀ ਜੰਮੇ ਆ, ਹਨਾ ਮੰਮੀ? ਆਪਾਂ ਅਸੀਂ ਬਹੁਤ ਹੀ ਜ਼ਿਆਦਾ ਫੂਡੀ ਪਰਸਨ ਆ, ਸਾਰੇ ਹੀ ਖਾਣ ਪੀਣ ਦੇ ਬਹੁਤ ਸ਼ੌਕੀਨ।
ਲੱਪ ਸੱਪ ਸਾਰਾ ਕੁਝ ਤੇ ਲਿਆ ਲਿਆ ਰੱਖੀ ਜਾਂਦੀ ਮੈਨੂੰ ਤੁਸੀਂ।
ਸਹੀ ਗੱਲ ਆ ਹਨਾ, ਸਰਾਣੇ ਟੇਬਲ ਨਹੀਂ ਹੋਣਾ ਚਾਹੀਦਾ ਬੈੱਡ ਦੇ, ਬੰਦਾ ਬਾਹਲਾ ਆਲਤੂ ਫਾਲਤੂ ਸਮਾਨ ਰੱਖ ਲੈਂਦਾ। ਅਸੀਂ ਬਹੁਤ ਰੱਖਦੇ, ਇੱਕ ਟੇਬਲ ਉਹ ਭਰਿਆ ਪਿਆ, ਦੋ ਉੱਧਰ ਭਰੇ ਪਏ ਮੇਰੇ, ਇੱਕ ਇੱਧਰ ਭਰਿਆ ਹੋਇਆ ਹੈਗਾ। ਹੋ ਗਏ ਅਸੀਂ ਵਿਹਲੇ ਖਾਣ ਪੀਣ ਵਾਲੇ ਕੰਮ ਧੰਦੇ ਨਿਬੇੜ ਕੇ। ਖਾਣ ਪੀਣ ਲਈ ਤਾਂ ਕਰਕੇ ਕਿਉਂਕਿ ਸਾਡਾ ਧਿਆਨ ਖਾਣ ਪੀਣ 'ਚ ਹੀ ਰਹਿੰਦਾ ਹਨਾ।
ਨੀਨਾ ਨੂੰ ਕੋਈ ਕੰਮ ਤਾਂ ਨਹੀਂ ਰੋਟੀ ਖਾਣ ਪੀਣ।
ਐਵੇਂ ਕੋਈ ਕੰਮ ਹੈ ਨਹੀਂਗਾ। ਹਾਂ, ਦੇਖਿਆ ਕਿ ਮੈਨੂੰ ਕੋਈ ਕੰਮ ਹੈ ਨਹੀਂ, ਕਿੰਨੇ ਕੰਮ ਕਰਦੇ ਮੈਂ।
ਨੀਨਾ ਨੂੰ ਕੰਮ ਤਾਂ ਨਹੀਂ, ਨੀਨਾ ਰੋਟੀਆਂ ਖਾਣ ਚ ਬਸ ਖਾਣ ਪੀਣ ਚ ਧਿਆਨ ਨਾ, ਆਹ ਬਣਾ ਲਈਏ, ਆਹ ਬਣਾ ਲਈਏ, ਆਹ ਬਣਾ ਲਈਏ ਬਸ।
ਤੇ ਲੈ ਦੇਖੋ ਫਿਰ ਉਹਦੇ ਨਾਲ ਹੁੰਦਾ ਨਾ, ਰੀਸ ਨਾਲ ਹੀ ਹੁੰਦਾ ਨਾ, ਮੈਂ ਕਿਹੜਾ ਕੱਲੀ ਖਾਣੀ ਆ ਹਨਾ। ਭਾਬੀ ਨੇ ਬਣਾਈ ਸੀ ਸਬਜ਼ੀ, ਰੋਟੀ ਸਬਜ਼ੀ ਹੈ ਨਾ, ਤੇ ਮੈਂ ਬਣਾਈ ਸੀ ਉਹ ਸ਼ੱਕਰਕੰਦੀ ਵਾਲੀ ਚਾਟ, ਜਿਹੜੀ ਕਿ ਬਹੁਤ ਸਵਾਦ ਸੀ, ਲਾਜਵਾਬ ਸੀ। ਕਿੰਨਾ ਕੁਛ ਖਾ ਲਿਆ ਨਾ ਦੁਪਹਿਰੇ ਆ ਕੇ, ਚਾਹ ਨਾਲ ਪਿੰਨੀਆਂ ਖਾਧੀਆਂ, ਫਿਰ ਚਾਟ ਖਾਧੀ, ਫਿਰ ਦੋ ਰੋਟੀਆਂ ਖਾਧੀਆਂ, ਹੁਣ ਦੁੱਧ ਦਾ ਕੱਪ ਪੀਣਾ ਹਨਾ। ਸਹੀ ਗੱਲ ਆ, ਪੰਜਾਬ ਵਾਲੀ ਮੌਜ ਨਹੀਂ ਲੱਭਦੀ ਹਨਾ। ਕਿੰਨਾ ਕੁਛ ਖਾਣੇ ਪੀਣੇ ਆਪਾਂ, ਕਿੰਨਾ ਇੰਜੋਏ ਕਰਦੇ ਆ ਹਨਾ, ਕਰਮਾਂ ਵਾਲੇ ਆ।
ਸਹੀ ਗੱਲ।
ਚਲੋ ਜੀ, ਠੀਕ ਹੈ ਜੀ, ਬਸ ਕਰਦੀ ਫਿਰ ਅੱਜ ਦੇ ਵਲੋਗ ਨੂੰ ਆਪਾਂ ਇੱਥੇ ਸਮਾਪਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ, ਤਾਂ ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਕੱਲ ਨੂੰ, ਕੱਲ ਦੇ ਵਲੋਗ ਵਿੱਚ।
ਹਾਂਜੀ, ਅਸੀਂ ਕਹਿੰਦੇ ਆ ਵੀ
ਹਾਂਜੀ, ਬੋਲੋ ਜੀ, ਕੀ ਕਹਿਣਾ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਠੀਕ ਠਾਕ ਹੋ? ਤੇ ਸਾਡੇ ਵੱਲੋਂ ਗੁੱਡ ਨਾਈਟ ਸਾਰਿਆਂ ਨੂੰ। ਠੀਕ ਠਾਕ, ਓਕੇ।
Okay, bye.
Bye.
ਖੁਸ਼ ਰਹੋ, ਰਾਜੀ ਬਾਜੀ ਰਹੋ, ਹਨਾ। ਵਾਹਿਗੁਰੂ ਜੀ ਸਾਰਿਆਂ ਨੂੰ ਤਰੱਕੀਆਂ ਤੰਦਰੁਸਤੀਆਂ ਬਖਸ਼ਦੇ ਰਹਿਣ ਤੇ ਸਾਡੇ ਵਾਂਗੂ ਖਾਣ ਪੀਣ ਦੇ ਸ਼ੌਕੀਨ ਬਣਾਉਣ ਸਾਰਿਆਂ ਨੂੰ ਹੀ, ਹਨਾ। ਸਾਰਿਆਂ ਨੂੰ ਹੀ ਆਪੋ ਆਪਣਾ ਮਨਪਸੰਦ ਦਾ ਖਾਣਾ ਪੀਣਾ ਮਿਲਦਾ ਰਹੇ ਤੇ ਜ਼ਿੰਦਗੀ ਦੇ ਨਜ਼ਾਰੇ ਸਾਰੇ ਹੀ ਇਦਾਂ ਹੀ ਲੈਂਦੇ ਰਹਿਣ, ਹਨਾ। ਚਲ ਠੀਕ ਹੈ ਫਿਰ, ਓਕੇ ਬਾਏ।
ਬਾਏ।
ਭਾਬੀ ਕਿਵੇਂ ਕਰਦੇ? Bye.
Bye, tata tata.
Tata tata, bye.
Tata tata, bye bye. Bye.